ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਓ ਸਾਰੇ ਫੇਸਬੁਕ ਅਤੇ ਚੈਨਲ ਤੇ ਜੁੜੇ ਵੀਰਾਂ ਦੀ ਤੰਦਰੁਸਤੀ ਅਤੇ ਤਰੱਕੀ ਲਈ ਅਰਦਾਸ ਕਰਦਾ ਹਾਂ ਕਿ ਸਾਰਿਆਂ ਨੂੰ ਵਾਹਿਗੁਰੂ ਤਰੱਕੀਆਂ ਬਖਸ਼ਿਸ਼ ਕਰੇ ਬੀਤੇ ਸਮੇਂ ਤੋਂ ਪੰਜਾਬ ਦੇ ਹਾਲਾਤਾਂ ਨੂੰ ਦੇਖ ਰਹੇ ਹਾਂ ਬੇਸ਼ੁਮਦੇ ਕੋਨੇ ਕੋਨੇ ਤੇ ਜਿੱਥੇ ਕਿਤੇ ਵੀ ਕੋਈ ਘਟਨਾ ਵਾਪਰਦੀ ਆ ਹਰ ਘਟਨਾ ਆਪਾਂ ਸਾਰੇ ਦੇਖਦੇ ਹਾਂ ਤੁਸੀਂ ਵੀ ਦੇਖਦੇ ਹੋ ਮੈਂ ਵੀ ਦੇਖਦਾ ਹਾਂ ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ ਬੀਤੇ ਦਿਨਾਂ ਦੇ ਵਿੱਚ ਰਾਜਸਥਾਨ ਦੇ ਵਿੱਚ ਇੱਕ ਤਰਨ ਤਾਰਨ ਤੋਂ ਗੁਰਸਿੱਖ ਪੜਨਾ ਜੋ ਜੱਜ ਦਾ ਪੇਪਰ ਦੇਣ ਗਈ ਸੀ ਉਸ ਪ੍ਰੀਖਿਆ ਦੇ ਵਿੱਚ ਉਸ ਨੂੰ ਜਿਹੜੇ ਸਾਨੂੰ ਗੁਰੂ ਨੇ ਪੰਜੇ ਕਕਾਰ ਦਿੱਤੇ ਹੋਏ ਨੇ ਉਸ ਦੇ ਵਿੱਚ ਲੜਕੇ ਨੂੰ ਕਕਾਰ ਛਿੜੇ ਕੜਾ ਪਾ ਕੇ ਜਾਣ ਤੋਂ ਮਨਾਹੀ ਕੀਤੀ ਗਈ ਮਿਤੂਸ਼ੀ ਕੜਾ ਪਾ ਕੇ ਪ੍ਰੀਖਿਆ ਦੇ ਵਿੱਚ ਨਹੀਂ ਬੱਠ ਸਕਦੀ। ਸੋ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਸਰਕਾਰਾਂ ਹੁੰਦੀਆਂ ਨੇ ਜਿਹੜੀਆਂ ਉਹ ਧਰਮ ਨਿਰਪੱਖ ਹੁੰਦੀਆਂ ਨੇ। ਮੈਨੂੰ ਇਹ ਵੀ ਪਤਾ ਵੀ ਸਰਕਾਰਾਂ ਨੇ ਜਿਹੜੀਆਂ ਸਿੱਖ ਕੌਮ ਨੂੰ ਨਹੀਂ ਚਾਹੁੰਦੀਆਂ ਉਹ ਸਿੱਖ ਕੌਮ ਦੇ ਕੋਲ ਸਭਨਾ ਦੀ ਸਾਂਝੀ ਵਿਚਾਰਤਾ ਰਹੇ ਸਿੱਖ ਕੌਮ ਸਾਰਿਆਂ ਨੂੰ ਇਕੱਠੇ ਕਰਨਾ ਚਾਹੁੰਦੀ ਹੈ ਤੇ ਰਾਜਨੀਤੀ ਹੈ ਜਿਹੜੀ ਸਾਰਿਆਂ ਨੂੰ ਪਾੜ ਕੇ ਰਾਜ ਕਰਦੀ ਹੈ ਪਾੜ ਉਤੇ ਰਾਜ ਕਰੋ ਦੀ ਨੀਤੀ ਹੈ ਸੁਭਿੰਤੀ ਕਰੂੰਗਾ ਸਰਕਾਰ ਨੂੰ ਅਤੇ ਸ਼੍ਰੋਮਣੀ ਕਮੇਟੀ ਨੂੰ ਤਖਤਾਂ ਤੇ ਬੈਠੇ ਜਥੇਦਾਰਾਂ ਨੂੰ ਕਿ ਇਸ ਗੱਲ ਦਾ ਨੋਟਸ ਲਿਆ ਜਾਵੇ ਵੀ ਸਿੱਖਾਂ ਨਾਲ ਵੀ ਇਸ ਤਰ੍ਹਾਂ ਇਹ ਇਸ ਤਰ੍ਹਾਂ ਕਿਉਂ ਕੀਤਾ ਜਾ ਰਿਹਾ ਹੈ ਵਿਸ਼ਵ ਦੇ ਕੋਨੇ-ਕੋਨੇ ਤੇ ਜਦੋਂ ਤੁਸੀਂ ਦੇਖੋਗੇ ਵਿਦੇਸ਼ਾਂ ਦੇ ਵਿੱਚ ਕੈਨੇਡਾ ਮੈਰਕਟਲੀ ਜਰਮਨ ਇੰਗਲੈਂਡ ਹੋਰ ਅਨੇਕਾਂ ਕੰਟਰੀਆਂ ਚ ਜਿੱਥੇ ਵੀ ਸਿੱਖ ਜਾਂਦੇ ਨੇ ਬਾਹਰਲੇ ਦੇਸ਼ਾਂ ਦੇ ਵਿੱਚ ਤੇ ਕੋਈ ਸਿੱਖਾਂ ਨਾਲ ਕਿਸੇ ਕਿਸਮ ਦੀ ਇਸ ਤਰ੍ਹਾਂ ਦੀ ਜ਼ਿਆਦਤੀ ਨਹੀਂ ਹੁੰਦੀ ਪੰਜਾਬ ਦੇ ਵਿੱਚ ਵੀ ਕਿਸੇ ਬਾਹਰਲੀ ਸਟੇਟ ਦੇ ਬੰਦੇ ਨਾਲ ਕੋਈ ਜ਼ਿਆਦਾਤੀ ਨਹੀਂ ਹੁੰਦੀ ਪਰ ਪੰਜਾਬ ਦੇ ਗੁਰਸਿੱਖਾਂ ਨਾਲ ਹੀ ਇਹ ਜ਼ਿਆਦਾਤੀਆਂ ਕਿਉਂ ਹੋ ਰਹੀਆਂ ਹਨ ਸਿੱਖਾਂ ਦੇ ਵਿੱਚ ਕੁਝ ਲੋਕ ਅਜਿਹੇ ਵੀ ਨੇ ਜਿਨ੍ਹਾਂ ਨੇ ਸਿਰਫ ਪੱਗਾਂ 'ਚ ਸਿਰਫ ਸਾਇਏ ਹੋਏ ਨਹੀਂ ਉਹ ਸਿੱਖ ਸੰਸਥਾਵਾਂ ਦੇ ਵਿੱਚ ਕਾਬਜ ਵੀ ਹਨ ਜਿਹੜਾ ਨੇ ਅਜੇ ਤੱਕ ਆਵਾਜ਼ ਨਹੀਂ ਉਠਾਈ ਸਵੈਸੀ ਆਵਾਜ਼ ਉਠਾਉਂਦੇ ਹਾਂ ਹਰ ਮੁੱਦੇ ਤੇ ਪੰਜਾਬ ਦੇ ਨਾਲ ਖੜਦੇ ਆਂ ਪੰਜਾਬ ਦੀ ਸਲਾਮਤੀ ਦੇ ਲਈ ਪੰਜਾਬ ਦੇ ਸਮੁੱਚੇ ਵਰਗਾਂ ਲਈ ਹਿੰਦੂ ਮੁਸਲਮਾਨ ਸਿੱਖ ਭਾਵੇਂ ਕੋਈ ਵੀ ਹੋਵੇ ਪੰਜਾਬ ਦਾ ਜੰਮਿਆ ਪਲਿਆ ਪੰਜਾਬ ਦੀ ਧਰਤੀ ਤੇ ਪੈਦਾ ਹੋਇਆ ਉਹਦੇ ਨਾਲ ਖੜਦੇ ਆਂ ਪਰ ਲੱਤਾਂ ਖਿੱਚਣ ਵਾਲਿਆਂ ਦੀ ਜੜੀ ਹੈ ਉਹਨਾਂ ਦੀ ਵੀ ਸਿਰੇ ਤੇ ਸੂਈ ਪਹੁੰਚ ਚੁੱਕੀ ਹੈ ਲੱਤਾਂ ਖਿੱਚਣ ਵਾਲੇ ਵੀ ਸੱਚ ਜਿੰਨਾ ਟਾਈਮ ਛੋਡਾ ਵਿਰੋਧ ਨਹੀਂ ਉਹਨਾਂ ਟਾਈਮ ਤੁਹਾਡੀ ਤਰੱਕੀ ਨਹੀਂ ਅਸੀਂ ਹਮੇਸ਼ਾ ਹਰ ਮੁੱਦੇ ਨੂੰ ਝੁਕਦੇ ਰਵਾਂਗੇ ਬੀਤੇ ਦਿਨਾਂ ਦੇ ਵਿੱਚ ਦੇਖੋ ਇੱਕ ਟਰੱਕ ਡਰਾਈਵਰ ਬੀਰ ਨਿਆਲ ਪਿੰਡ ਤੋਂ ਪਟਿਆਲੇ ਜ਼ਿਲ੍ਹੇ ਦਾ ਪਿੰਡ ਹੈ ਪਾਤੜਾ ਤੋਂ ਜਿਹੜਾ ਸ਼ਮਾਣਾ ਰੋਡ ਜਾਂਦਾ ਪਟਿਆਲੇ ਨੂੰ ਪਾਤੜਾ ਤੋਂ ਕੁਝ ਕੁ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਵਸਿਆ ਹੋਇਆ ਨਿਆਲ ਉਸ ਪਿੰਡ ਦੇ ਜੰਮਪਾਲ ਤੋਂ ਟਰੱਕ ਡਰਾਈਵਰ ਬੀਰ ਜਿਹੜੇ ਖੁਦਕੁਸ਼ੀ ਕਰ ਗਏ ਉਹਨਾਂ ਦੇ ਮਾਲਕ ਨੇ ਉਹਨਾਂ ਉੱਪਰ ਕਾਫੀ ਦਬਾਅ ਪਾਇਆ ਉਹਨਾਂ ਨੂੰ ਝਿੜਕਾਂ ਦਿੱਤੀਆਂ ਕੁੱਟੇ ਵੀ ਗਏ ਬੇਇੱਜ਼ਤੀ ਨਾਲ ਸਹਾਰਨ ਕਰਦੇ ਹੋਏ ਖੁਦਕੁਸ਼ੀ ਕਰ ਗਏ ਟਰੱਕ ਮਾਲਕ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਇਹ ਵੀ ਕਾਰਵਾਈ ਵੀ ਹੋਣੀ ਚਾਹੀਦੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਰਕਾਰ ਵੱਲੋਂ ਟਰੱਕ ਡਰਾਈਵਰਾਂ ਦੀ ਟੈਕਸੀ ਡਰਾਈਵਰਾਂ ਦੀ ਸ਼ਮੂ ਪੱਲੇਦਾਰ ਬੇਰਾ ਤੋਂ ਲੈ ਕਰਕੇ ਗਰਾਊਂਡ ਤੇ ਕੰਮ ਕਰਦੇ ਹਰ ਵਰਗ ਦੇ ਮਜ਼ਦੂਰ ਬੇਰ ਦੀ ਸੁਰੱਖਿਆ ਨੂੰ ਜਿਕੇ ਇਨੀ ਬਣਾਇਆ ਜਾਵੇ ਇਹਨਾਂ ਦਿਆਂ ਜਿੱਥੇ ਬੱਚਿਆਂ ਦੀਆਂ ਪੜ੍ਹਾਈ ਦੀਆਂ ਸਹੂਲਤਾਂ ਨੇ ਉਹਨਾਂ ਨੂੰ ਵੀ ਮੁਹਈਆ ਕਰਾਇਆ ਜਾਵੇ ਅਤੇ ਸਿਹਤ ਸਹੂਲਤਾਂ ਨੂੰ ਵੀ ਮੁਹਈਆ ਕਰਾਇਆ ਜਾਵੇ ਆਪਾਂ ਆਪਣੇ ਪੇਜ ਅਤੇ ਚੈਨਲ ਤੋਂ ਲੋਕਾਂ ਦੀ ਆਵਾਜ਼ ਹੀ ਚੁੱਕਦੇ ਰਵਾਂਗੇ ਜਿਹੜੇ ਲੱਤਾਂ ਖੇਚਣ ਵਾਲੇ ਨੇ ਉਹਨਾਂ ਨੂੰ ਬੇਨਤੀ ਆ ਜਿੰਨਿਆਂ ਮਰਜ਼ੀ ਖਿੱਚੀ ਜਾਓ ਇਹ ਲੱਤਾਂ ਤੁਹਾਡੇ ਖਿੱਚੇ ਤੋਂ ਕੁਝ ਨਹੀਂ ਹੋਣਾ ਜੋ ਮਰਜ਼ੀ ਕਰਦੇ ਰੋ ਸੱਚ ਬੋਲਦੇ ਰਵਾਂਗੇ ਵਾਹਿਗੁਰੂ ਸੱਚ ਬੋਲਣ ਦਾ ਬਲ ਬਖਸ਼ੇ ਜੀ ਕਰੀ ਸ਼ਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਲੋਕਾਂ ਤੱਕ ਸਾਡਾ ਸਨੇਹਾ ਪਹੁੰਚਾਇਆ ਕਰੋ ਅਸੀਂ ਲੋਹ ਦਾ ਆਵਾਜ਼ ਹੀ بلند ਕਰ ਰਹੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ